ਪਿਛਲੇ ਦਿਨੀ ਆਮ ਆਦਮੀ ਪਾਰਟੀ ਨੇ ਮਹਿਲਾ ਵਿੰਗ ਦੀ ਇੱਕ ਮੀਟਿੰਗ ਕੀਤੀ, ਜਿਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਤੇ ਮਨੀਸ਼ ਸਿਸੋਦੀਆ ਸ਼ਾਮਲ ਸੀ। ਪਰ ਉਸ ਮੀਟਿੰਗ ਦੇ ਵਿੱਚ ਇੱਕ ਇਹੋ ਜਿਹੀ ਗੱਲ ਹੋ ਗਈ ਜਿਸ ਨੂੰ ਸੁਣ ਕੇ ਮਤਲਬ ਪੰਜਾਬੀਆਂ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਜੂ। ਪਰ ਕੀ ਇਸ ਗੱਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਕਰੂਗਾ? ਕਿਉਂਕਿ ਉਹ ਗੱਲ ਹੀ ਐਡੀ ਵੱਡੀ ਆ। ਤੁਹਾਨੂੰ ਇੱਕ ਪਹਿਲਾਂ ਵੀਡੀਓ ਕਲਿੱਪ ਸੁਣਾਉਣੇ ਆ, ਜਦੋਂ ਮਨੀਸ਼ ਸਿਸੋਦੀਆ ਉਸ ਮੀਟਿੰਗ ਦੇ ਵਿੱਚ ਸੰਬੋਧਨ ਕਰ ਰਹੇ ਸੀ ਤੇ ਉਹਨਾਂ ਨੇ ਕੀ ਗੱਲ ਕਹੀ, ਤੇ ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ।
2027 के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਹੁਣ ਜੀ ਮਨੀਸ਼ ਸਿਸੋਦੀਆ ਜੀ ਕਹਿ ਰਹੇ ਵੀ 2027 ਦੀ ਚੋਣ ਜਿੱਤਣ ਲਈ ਜੋ ਕੁਝ ਵੀ ਤੁਹਾਨੂੰ ਕਰਨਾ ਪੈਂਦਾਗਾ, ਸਾਮ, ਦਾਮ, ਡੰਡ, ਭੇਦ, ਸੱਚ, ਝੂਠ, ਜੋ ਕਰਨਾ ਪਿਆ ਉਹੀ ਕਹਿੰਦੇ ਕਰਾਂਗੇ। ਤੇ ਫਿਰ ਪੁੱਛ ਰਹੇ ਆ ਸਾਹਮਣੇ ਬੈਠੀਆਂ ਔਰਤਾਂ ਨੂੰ ਤੇ ਆਪਦੇ ਪਾਰਟੀ ਦੇ ਲੀਡਰਾਂ ਨੂੰ ਵੀ ਕਰੋਗੇ? ਤੇ ਤੁਸੀਂ ਦੇਖੋ ਵੀ ਕਿਹੇ ਜੀ ਗੱਲ ਆ। ਤੇ ਜਦੋਂ ਉਹ ਪੁੱਛ ਰਹੇ ਆ, ਆ ਤੁਹਾਨੂੰ ਇੱਕ ਹੋਰ ਅਗਲਾ ਕਲਿੱਪ ਦਿਖਾਉਣੇ ਆ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਅਮਨ ਅਰੋੜਾ ਕਿਵੇਂ ਹੱਸ ਰਹੇ ਨੇ।
जोश के साथ? बहुत बढ़िया। और आम आदमी पार्टी की
ਆ ਤੁਸੀਂ ਦੇਖ ਸਕਦੇ ਹੋ ਵੀ ਮੁੱਖ ਮੰਤਰੀ ਤੇ ਅਮਨ ਅਰੋੜਾ ਅੱਖਾਂ 'ਚ ਅੱਖਾਂ ਪਾ ਕੇ ਕਿਵੇਂ ਹੱਸ ਰਹੇ ਨੇ। ਅਸੀਂ ਤਾਂ ਅਪੀਲ ਕਰਦੇ ਹਾਂ ਭਾਰਤ ਦੇ ਇਲੈਕਸ਼ਨ ਕਮਿਸ਼ਨ ਨੂੰ ਵੀ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਜਾਵੇ, ਵੀ ਇੱਕ ਸੱਤਾ ਧਿਰ ਪਾਰਟੀ ਜਿਹੜੀ ਸੱਤਾ ਦੇ ਵਿੱਚ ਆ, ਉਹ ਕਿਵੇਂ ਇੱਕ ਆਪਦੇ ਪੋਲੀਟੀਕਲ ਵਿੰਗ ਨੂੰ ਜਾਂ ਮਹਿਲਾ ਵਿੰਗ ਨੂੰ ਕਿਵੇਂ ਉਹ ਇੱਕ ਪ੍ਰੇਰਿਤ ਕਰ ਰਹੀ ਆ, ਉਹਨਾਂ ਨੂੰ ਇੱਕ ਕਲਾਸ ਦੇ ਰਹੀ ਆ, ਟੀਚ ਕਰ ਰਹੀ ਆ ਵੀ ਤੁਸੀਂ ਲੋਕਾਂ ਦੇ ਵਿੱਚ ਜਾਓ, ਅਸੀਂ ਤੁਹਾਡੇ ਨਾਲ ਆ, ਸਟੇਟ ਦੀ ਮਸ਼ੀਨਰੀ ਤੁਹਾਡੇ ਨਾਲ ਆ, ਸੱਚ ਬੋਲੋ, ਝੂਠ ਬੋਲੋ, ਜੇ ਸਿੱਧਾ ਤਰੀਕਾ ਵਰਤੋ, ਸਿੱਧਾ ਤਰੀਕਾ ਵਰਤੋ, ਜਿਹੇ ਦਾ ਪਿਛਲਾ ਕੁਝ ਹੁੰਦਾ ਰਿਹਾ, ਪਿਛਲੇ ਲੋਕ ਕਰਦੇ ਰਹੇ ਨੇ। ਕੀ ਇਹੀ ਬਦਲਾਅ ਵਾਸਤੇ ਅਸੀਂ ਇਹਨਾਂ ਨੂੰ ਲੈ ਕੇ ਆਏ ਸੀ? ਇਹ ਇੱਕ ਵੱਡਾ ਸਵਾਲ ਆ ਤੇ ਇੱਕ